ਕੌਡੀ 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 ਕੌਡੀ।
ਦੇ ਵਿੱਚ ਸੈਂਟਰ ਵੈਲੀ ਦਾ ਮੇਲਾ ਹੈ ਔਰ ਸ਼ਬਦ ਗੁਰੂ ਅਕੈਡਮੀ ਸਤਾਈ ਤਰੀਕ ਲਈ ਸੱਦਾ ਦੇ ਰਹੀ ਹੈ ਬੇਕਰਫੀਲਡ। ਅਠਾਈ ਤਰੀਕ ਨੂੰ ਰਿਵਰ ਸਾਈਡ ਐਲਏ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਨਾਲ ਹੀ ਫਿਲਾਡੈਲਫੀਆ ਦੇ ਸਾਰੇ ਵੀਰ ਸੱਦਾ ਦੇ ਰਹੇ ਪੰਜ ਅਕਤੂਬਰ ਨੂੰ, ਸੋ ਹੁਮ ਹੁਮਾ ਕੇ ਪੁੱਜਣਾ। ਲਓ ਇਧਰੇ ਪਾਸੇ ਸੁਲਤਾਨ।
ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਦੁੱਗਿਆਂ ਵਾਲਾ ਖੁਸ਼ੀ ਹੈ, ਨਾਲ ਕਹਿੰਦੇ ਇੰਦਰਜੀਤ ਹੈ ਕਲਸੀਆਂ ਵਾਲਾ ਹੈ। ਲਓ ਖੇਡ ਮੈਦਾਨ ਦੇ ਵਿੱਚ ਕੌਣ ਲਾ ਕੇ ਜੱਫਾ ਪੁਆਇੰਟ? ਇਹ ਸਪਾਈਡਰਮੈਨ ਹੈ ਜਿਹੜੇ ਲੁਧਿਆਣੇ ਦੇ ਕਹਿੰਦੇ ਕਲਸੀਆਂ ਪਿੰਡ ਦਾ ਗੱਭਰੂ ਇੰਦਰਜੀਤ ਸਿੰਘ, ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰਜੀਤੇ ਨੇ ਫੜ ਲਿਆ ਹੰਦਿਆਂ ਦੇ ਕੋਲ ਜਾ ਕੇ, ਡੱਕਦਾ ਖਰੇ ਖਰੇ ਕਾਲੇ, ਰੱਖਦਾ ਚਿੱਟੀ ਨਿੱਕਰ ਪਾ ਕੇ।
ਬਾਈ ਆ ਜਿਹੜਾ ਥੋੜਾ ਜਿਹਾ ਕਲੀਅਰ ਕਰ ਦਿਓ ਯਾਰ। ਲਓ ਫਿਰ ਸੁਲਤਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਧਰ ਤੇਰਾਂ ਤਰੀਕ ਸ਼ੇਰੇ ਪੰਜਾਬ ਸਪੋਰਟਸ ਕਲੱਬ ਸੈਂਸਿਟੀ ਇਹ ਹੀ ਟੀਮਾਂ ਖੇਡਣਗੀਆਂ, ਗੱਲਾਂ ਹੋਣਗੀਆਂ, ਪਰ ਟੱਕਰ ਹੋ ਗਈ ਦੋ ਦੁਨੀਆ ਦੇ ਧੁਰੰਦਰਾਂ ਦੀ, ਦੋ ਦੁਨੀਆ ਦੇ ਸੁਪਰ ਡੂਪਰ ਸਟਾਰਾਂ ਦੀ। ਦੁੱਗਾ ਵਾਲਾ ਖੁਸ਼ੀ ਤੇ ਸੁਲਤਾਨ ਮੇਰੇ ਵੀਰੋ।
ਤੇ ਸਾਡੇ ਪਵਨ ਬਲ ਜੀ ਦਾ, ਜੱਸੀ ਗਿੱਲ ਦਾ ਤੇ ਨਾਲ ਸਨੀ ਗਿੱਲ ਜੀ ਦਾ, ਸੁਖਜੀਤ ਢੇਸੀ ਜੀ ਦਾ ਸੁਖ ਤੇ ਨਾਲ ਸਾਡੇ ਵੀਰ ਸੋਖੀ ਟੁੱਟ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਸਵੀਰ ਦੁਸਾਂਝ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰ ਦੇ ਯੋਗ ਵੀਰ। ਲਓ ਜੁੜੀ ਆਪਾਂ ਖੇਡ ਮੈਦਾਨ ਦੇ ਨਾਲ। ਪਹਿਲਾ ਸੈਮੀਫਾਈਨਲ ਸੈਂਸਨੈਟੀ ਦੇ ਇਸ ਕਬੱਡੀ ਕੱਪ ਦਾ ਖੇਡਿਆ ਜਾ ਰਿਹਾ ਹੈ। ਲਓ ਮੈਦਾਨ ਦੇ ਵਿੱਚ ਭਾਈ ਦੇਖਦੇ ਵੀ ਜੱਗੇ ਦੀ ਕਬੱਡੀ ਦੇ ਉੱਪਰ ਆਹ ਲੱਗਦਾ ਹੋਇਆ ਬੜਾ ਸ਼ਾਨਦਾਰ ਜਿਹਾ ਜੱਫਾ, ਬਹੁਤ ਸ਼ਾਨਦਾਰ ਨੰਬਰ ਆਪਣੀ team.
California Kabaddi federation U S A ਦੇ ਸਰਪ੍ਰਸਤ ਅੰਕਲ ਜੀ ਸਤਵੰਤ ਸਿੰਘ ਜੀ ਸਾਕੀ ਸੰਘੇੜਾ, ਬਾਬਾ John Singh ji Gill board of incharge, ਪ੍ਰਧਾਨ ਤੀਰਥ ਸਿੰਘ ਜੀ ਗਾਖਲ, ਚੇਅਰਮੈਨ ਦਾਲਾ ਭੱਟੀ, ਸੈਕਟਰੀ ਬਲਜੀਤ ਸਿੰਘ ਸੰਧੂ, ਖਜ਼ਾਨਚੀ ਗੁਰਮੁਖ ਸਿੰਘ ਸੰਧੂ, ਵਾਈਸ ਪ੍ਰਧਾਨ ਬਲਜੀਤ ਸਿੰਘ ਜੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।